ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ, ਬੱਦਲ ਬਹੁਤ ਚੜਿਆ ਅੱਜ। ਤੇ ਇੱਧਰ ਹਾਂ ਸਵੇਰੇ ਹੀ ਰਾਲ ਪਲਟਾਵੇਂ ਲਿਆਏ ਤੇ ਵਧੀਆ ਭਾਅ ਸਿਰ ਮਿਲ ਗਏ ਤੇ। ਲਓ ਜੀ, ਆ ਮਿਲ ਗਏ ਤੇ ਪਲਟਾਵੇਂ ਇਹਨਾਂ ਨੂੰ। ਲਓ ਜੀ ਹੱਥ ਨੂੰ
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਸ ਠੀਕ ਆ।
ਹੁਣ ਅੰਦਰ ਲਾਉਣਾ ਇਹ?
ਹੈਂ?
ਅੰਦਰ ਲਾਉਣੇ ਅੰਦਰ ਹੁਣ।
ਬੜਾ
ਠੀਕ ਹੈ। ਆਓ ਜੀ, ਰਾਤ ਫੇਰ ਘਰੇ ਲੈ ਗਏ ਤੇ ਹੈਂ।
ਉਹ ਕਾਕੜਾ ਲਾ ਕਰਨਾ ਪੈਣਾ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।
ਬਹੁਤ ਆਸਤਾ ਲਾ ਕਰਦੇ ਆ, ਸਾਈਡ ਕੋਲ ਖੋਲ ਦਿੰਦੇ ਆ।
ਅੱਛਾ,
ਕੰਧ ਕੋਲ ਇੱਧਰ ਮੁੰਡੀ।
ਹਾਂ, ਐ ਫੂਡ ਇੱਥੇ ਨਾਲ।
ਇੱਥੇ ਪਲਟਾਵੇਂ
ਹਾਂ, ਕਿਆ ਪਟਾਵੇਂ ਕਹਿੰਦਾ ਤੈਨੂੰ ਮੈਂ।
ਪਲਾਵੇਂ ਉਹ ਮੂਹਰੇ ਨੂੰ ਵਿੱਚ ਨੂੰ ਵੜ ਕੇ ਮਾੜੇ ਜਿਹੇ ਆਏ ਸਿਸਟਰ ਕੋਲੇ ਮੂਹਰੇ ਬਥੇਰੀ ਜਗ੍ਹਾ ਵੰਡ ਰੱਖਣੇ ਨੂੰ। ਸਮਾਨ ਹੈ ਜ਼ਿਆਦਾ ਹੋ ਜਾਂਦਾ, ਜਗ੍ਹਾ ਘਟੀ ਜਾਂਦੀ ਹੈ।
ਇਹ ਜੀਂਦਾ ਪਾਉਣੇ ਵਾਲਾ ਵੀ ਨਹੀਂ ਆਉਂਦਾ, ਜੀਂਦਾ ਪਾਉਣੇ ਵਾਲਾ ਕਿਹੜਾ ਹੁੰਦਾ?
ਹੋਰ ਹੂੰ ਐਂ ਕਰ ਆ ਫਿਰ ਬਟ ਇਹਦੇ ਉੜੀ ਪਈ ਆ, ਫੱਟਾ ਵੀ ਨਹੀਂ ਚੱਕ ਹੋਣਾ ਆਹ।
ਉਹ ਕਰ ਦੇਣਾ ਇੱਥੇ ਸੈੱਟ।
ਇੱਥੇ ਨੂੰ ਆਏ ਨੇ ਲੋਟ ਐਂ ਤਾਂ
ਦਰਵਾਜ਼ਾ ਛੱਡ ਦਈਏ ਤੇਰਾ, ਘਰਾਂ ਲਿਆ ਜਾ ਤੇਰੇ ਸ਼ੈੱਡ ਮਾ।
ਕਹਿ ਦੇ ਉਹਨੂੰ
ਬਾਲ ਉਹਨੂੰ ਫੋਨ।
ਹੋਰ ਕੀ ਚੱਕ ਕੇ ਛੱਡਿਆ ਆਉਨੇ ਆ।
ਹਾਂ,
ਚੱਕ ਕੇ ਛੱਡਿਆ ਹੁੰਦੇ ਇੱਕਣੀ।
ਉਹ ਗੇਟ ਪਿਆ ਜੀ, ਲਵਪ੍ਰੀਤ ਦਾ ਬਣਿਆ ਪਿਆ।
ਮਾਰ ਤਾਂ ਉਹਨੂੰ ਕਹਾ ਮੈਂ ਸਮਾਨ ਰੱਖਣਾ ਬਸ।
ਆਪਣੀਆਂ ਤਵੀਆਂ ਵੀ ਖੜ ਜਣੀਆਂ, ਪਲਟਾਵੇਂ ਵੀ, ਲੇਜ਼ਰ ਵੀ ਖੜ ਜਾਣਾ।
ਹਾਂ ਹਾਂ
ਚੱਕ ਕੇ ਚੱਲ ਜਾਣਾ, ਕਿੰਨਾ ਕੁ ਹੋਣਾ ਇਹਦੇ।
ਹਸ ਫਿਰ ਹੋਰ ਕਰ ਹੋ ਇਹਨੂੰ ਨਾ ਹੁਣ ਪਹਿਲਾਂ ਇੱਕ ਵਾਰ ਆਹ ਸਾਰਾ ਸਮਾਨ ਜਿਹਾ ਬਾਹਰ ਕੱਢ ਕੇ ਇਹਦਾ ਮਾੜਾ ਜਿਹਾ ਸਿੰਬਰ ਸੋਜਾ ਕਰ ਲਾ, ਫਿਰ ਆਇਆ ਫਿਰ ਕਮਾਈ ਸਮਾਨ ਅੰਦਰ ਲਾ ਦੀ।
ਆਓ ਮੰਜੇ
ਉਹ ਥੈਲੇ ਥੁੱਲੇ ਚ ਗਿਆ ਇਹ।
ਉਹ ਤਾਂ ਜਬੀ ਹੈ,
ਅੱਛਾ, ਕਰਿਆਨਾ ਇਹ ਹੈ ਸਮਾਨ ਘਰ ਲੈ ਜਾਓ
ਉਹ ਵੀ ਚੱਕ ਕੇ ਜਵਾਨੀ ਜਾਣੀ ਆ। ਧੁੱਪ ਜੀ ਲੱਗ ਜਵੇ, ਹੁਣ ਵਿਹਲੇ ਹੋ ਗਏ, ਹੁਣ ਧੁੱਪ ਜੀ ਲਵਾ ਦੂੰਗੇ ਇੱਕ ਦਿਨ। ਮੈਂ ਫਿਰ ਥੈਲੇ ਭਰ ਕੇ ਸੂੰਗੇ ਉੱਪਰ ਜਾਣੀ ਫਿਰ ਸਟੋਰ 'ਚ।
ਕੋਠੇ ਪਰ।
ਹਾਂ,
ਉਹਨੂੰ ਹੋਰ ਕਰਨਾ ਜਿਕਣ ਜਾਂ ਫਿਰ ਕੋਠੇ ਪਹਿਲਾਂ ਹੀ ਰੱਖ ਲੈ ਜਿੱਦਾਂ ਧੁੱਪ ਨਿਕਲ ਆਈ।
ਇਹਨੂੰ ਆਏ ਆ ਵੀ ਹਵਾ ਲਵਾ ਦਵਾਂ ਇਹਨੂੰ ਮਾੜੀ ਜੀ ਜਾਂ ਭਾਈ ਇਹਨੂੰ ਆਉਣ ਤੇ ਸ਼ਾਮ ਨੂੰ ਉੱਥੇ ਹੀ ਲਵਾ ਦੂੰਗਾ ਹਵਾ, ਸਾਲੀ ਕੋਠੇ ਪਜਾ ਦੇਣੀ।
ਹਾਂ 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 ਕੋਠੇ ਭਜਾ ਦੋ।
ਉੱਪਰੇ ਫੋਲ ਕੇ ਸੁੱਕੀ ਜਗ੍ਹਾ ਹੀ ਹੈ, ਲੈਂਟਰ ਤੇ ਫੋਲ ਕੇ ਥੈਲੇ ਭਰ ਦੂੰਗੇ, ਠੀਕ ਨਹੀਂ?
ਉਹਦੇ ਮਗਰ ਪਾਇਆ ਬਸ ਜਾ
ਹੋਰ ਕਿਆ,
ਹਾਂ,
ਜਾ ਚੱਕ ਲਿਆ ਫੋੜ ਨੂੰ ਭੱਜ।
ਕੀ ਕਰਾਂ ਇਹਨੂੰ
ਉਹਦੇ ਚ ਸੁੱਟ ਲੈਣੀ ਆਪਾਂ ਨੇ ਇਹ ਬੈਗ ਲਾ ਦੂੰਗੇ ਅੰਦਰ ਸ਼ੈੱਡ 'ਚ ਉਤਾਰ ਲੂੰਗੇ।
ਹੋਰ ਕਿਆ, ਸਮਾਨ ਵਿਹਲਾ ਕਰੋ ਇਹਨੂੰ, ਸਮਾਨ ਨੂੰ ਸਾਰਾ ਇਹਨੂੰ।
ਯਾਰ? ਮੈਂ ਗੁਰਦੁਆਰੇ ਜਾ ਕੇ ਆਉਂਗਾ।
ਆਇਆ ਮੰਜਾ ਤਾਂ ਤੇਰਾ ਬਾਅਦ ਚ ਛੱਡਿਆ ਈਏ ਗੇਟ, ਦਰਵਾਜ਼ਾ ਛੱਡਿਆ ਈਏ, ਦਰਵਾਜ਼ਾ ਛੱਡਿਆ ਈਏ।
ਗੇਟ। ਲਓ ਜੀ, ਸਾਰੇ ਹੀ ਸਮਾਨ ਫਿਰ ਬਾਹਰ ਖੜਾ ਏ।
ਕਿੱਥੇ ਆ ਉਹ ਯਾਰ ਜਿਹੜੇ ਪਏ ਆ ਸ਼ੈੱਡ ਮਾ?
ਤਵੀਆਂ ਤੋਂ ਵੀ ਅੰਦਰ ਕਰਨੀ ਅੱਜ ਤੋਂ ਬਾਅਦ ਸਾਫ ਸਫਾਈ ਹੋ ਜੂਗਾ ਇੱਕ ਵਾਰ।
ਆ ਜਾ।
ਲਓ ਜੀ, ਨਹੀਂ ਲੱਗਿਆ ਪੈਣਾ। ਸੰਗਰਾਂਦ ਦਾ ਦਿਹਾੜਾ ਅੱਜ, ਅੱਜ ਸੰਗਰਾਂਦ ਦੱਬ ਲਈ ਨੇ। ਲਓ ਜੀ, ਅੰਦਰ ਲੱਗੇ ਕਰਨਾ ਬਸ।
ਉਹ ਦੇਖੀ ਬਗਾੜ ਦਾ ਲੱਗ ਥਾ ਇਹ ਬ੍ਰੇਕ ਤੋਂ ਬਾਅਦ ਤੋਂ ਚੱਲ ਚੱਲ ਬਾ ਠੀਕ ਆ ਹੋ ਗਿਆ
ਲਓ ਜੀ, ਆਮਨੇ ਨੇ ਵੀ ਫਿਰਦੇ ਮੋਟਰ ਪਰ ਸਪਰੇਅ ਲੱਗਿਆ ਦਾ ਅੱਜ ਕਰਨ ਧਾਨਾ ਪਰ, ਪਤਾ ਨਹੀਂ ਕਾਹਦੀ ਰੋਕਦਾ ਮੀਂਹ ਨੇ ਕੰਮ ਉਹਦਾ ਵੀ।
ਉਹ ਲਿਆ ਹੋਵੇ ਯਾਰ
ਸਾਨੂੰ ਪਾਣੀ ਮਿੱਟੀ ਮੁੱਟੀ ਦਾ ਪੜ ਦਿੰਦਾ ਹੈ ਨਾ, ਹਨਾ।
ਛੱਡਦਾ ਭੈਣ ਜੋ ਕਹੀ ਧਾਰ ਦੇਖ ਲੈ ਲੈ ਹੋ
ਹੂੰ। ਜੇ ਕਿਤੇ ਇਹੀ ਰੇਤੇ ਰੂਤੇ ਵਾਲਾ ਖੇਤ ਹੁੰਦਾ, ਕੱਦਾ ਸਾਫ਼ ਹੋ ਜਾਣਾ ਤਾਂ, ਹੁਣ ਡਾਕਰ ਕਰਕੇ ਨਹੀਂ ਵੱਟ ਹੁੰਦੀ।
ਜਿੱਦਾਂ ਭੈਣ ਚੋ ਕੱਦੂਆਂ ਬਾੜਿਆ ਕੱਢਿਆ ਵੀ ਥੋੜੋ ਇਹ ਪਾਣੀ ਥੋੜੋ ਕੱਢਿਆ ਜਾਂ ਵਿੱਚ ਨੂੰ ਧੋਤਾ ਕਦੇ ਹੋ
ਹਾਂ ਹਾਂ। ਆਹ, ਦੋ ਪਿੰਡਾਂ ਦਾ ਕੱਦੂ ਕਰਤਾ ਇਹਨੇ। ਘੱਟ ਦੇ ਘੱਟ ਡੇਢ ਦੋ ਕੁਇੰਟਲ ਮਿੱਟੀ ਹੋਣੀ ਹੈ।
ਹੂੰ
ਆ ਸਵੇਰ
ਕਾਫੀ ਦਿਨ ਟਾਇਰ ਪਾਉਣ ਗਏ ਤੇ ਸੀਗੇ
ਗੱਡੀ ਦੇ ਹੈਂ।
ਪਰ ਜਿਹੜਾ ਟਰੈਕਟਰ ਦੇ
ਅੱਛਾ, ਰੋਪੜੇ। ਅੱਛਾ ਅੱਛਾ।
ਪੀਰੇ ਵਾਲੇ ਦੇ ਪਾਉਣ ਗਏ, ਪਤਾ ਨਹੀਂ ਮੈਨੂੰ ਤਾਂ ਇੱਕ ਸੁੱਡ ਲਾਉਣੀ ਹੈ।
ਚਾਰੇ। ਅੱਛਾ ਅੱਛਾ। ਹਾਂ ਹਾਂ, ਆਹੋ ਕਹਿੰਦਾ ਲਵਾ ਕੇ ਲਿਆਉਣੀ ਗੱਲ। ਇਹ ਵੀ ਅੱਧਾ ਸਾਫ਼ ਹੋ ਗਿਆ, ਅੱਧਾ ਰਹਿ ਗਿਆ।
ਹੂੰ ਅੱਧੇ ਨੂੰ ਪੌਣੇ ਘੰਟਾ ਲੱਗ ਗਿਆ। ਹੂੰ ਅੱਧਾ ਸਾਫ ਕਰ ਤਾਂ ਘੰਟੇ ਦੋ ਲੱਗਣੇ ਤੇ ਹੋਰ।
ਹਾਂ ਹਾਂ, ਚੱਲ ਪਾਣੀ ਦਾ ਫਾਇਦਾ ਇੰਨਾ ਜੋ ਪਾਣੀ ਖੇਤ 'ਚ ਆ ਜਾਂਦਾ ਜਲਦੀ ਗੱਲ।
ਹਾਂ ਹਾਂ ਤਾਂ ਮਿੱਟੀ ਉਤਰੀ ਆ, ਉਹ ਸਮਾਨ ਦੀ ਮਿੱਟੀ ਸੀ, ਆਹ ਧੋ ਗਏ ਨਾ ਆਹ ਕਰਾ ਬਾਈ ਜਿਹੜਾ ਹੁਣ ਸਰਫਾਈ ਲੀਰ ਮਾਰ ਕੇ ਉਹ ਪਰ ਸਰਫਾਈ ਲੀਰ ਵੱਜਣੀ ਆ, ਇਹ ਤਾਂ ਗਾਰਾ ਹੀ ਉਤਰਿਆ ਸਮਾਨ ਦਾ।
ਅੱਛਾ, ਇਧਰ ਕੱਪੜਾ ਵੱਜਣਾ ਮਾੜਾ ਮੋਟਾ ਬਸ। ਠੀਕ ਹੈ। ਹਾਂ ਹਾਂ, ਇਹਨਾਂ ਨੂੰ ਅੰਦਰ ਅੰਦਰ ਲਾਈਏ ਫਿਰ ਕਰਕੇ, ਹਨਾ।
ਕਰਦੇ ਸੈੱਟ ਵੀ ਥੋੜਾ ਅੰਦਰ ਅੱਜ ਤਖਤੇ ਚੱਕ ਲੈਣੇ ਇਹ, ਫਿਰ ਅੰਦਰ ਲਾ ਦੇਣਾ ਪ੍ਰੈਸ਼ਰ ਉਧਰ ਮਾਰ ਦੇਣਾ ਚਾਲੀ ਵਾਲੇ ਉਹਦੇ 'ਚ, ਫਿਰ ਸਮਾਨ ਅੰਦਰ ਆ ਜਾਣਾ।
ਅੱਛਾ। ਹਾਂ, ਉਹ
ਇਹਨਾਂ ਟੀਨਾਂ ਹੀ ਪਾਣਾ, ਸੋਨੀ ਨਹੀਂ ਆਇਆ ਅੱਜ, ਟੀਨਾਂ ਹੀ ਪਾ ਲੈਣੀ।
ਅੱਛਾ।
ਸੋਨੀ ਕਹਿੰਦਾ ਮੈਂ ਸਵੇਰ ਨੂੰ ਆਉਂਗਾ, ਆਇਆ ਨਹੀਂ, ਪਤਾ ਨਹੀਂ ਕਿੱਧਰ ਲੱਗ ਗਿਆ,
ਹਾਂ, ਹੋਰ ਵੈਸੇ ਕੰਮ ਹੋਣਾ ਕਿਤੇ।
ਪਤਾ ਨਹੀਂ। ਅੱਧੇ ਘੰਟੇ ਮੈਂ ਅੱਧਾ ਅੱਧਾ ਹੋਇਆ ਹੋਇਆ ਅੱਧ ਮਾ ਆਇਆ ਇਹ ਗਾਰਾ ਪੱਟਣ ਨੂੰ ਅੱਧ ਚ ਆਇਆ।
ਹੂੰ ਹੂੰ। ਉਹ ਗੱਲ ਵੀ ਗਾਰਾ ਕਿਹੜਾ ਹੋਇਆ ਪਿਆ ਨਾ।
ਸਰਵਿਸ ਸਟੇਸ਼ਨ ਵਾਲੇ ਵੀ ਕਿਆ ਕਰਨ ਉੱਥੇ ਟਰੈਲੀ ਉਹ ਟਰੈਲੀ ਮਿੱਟੀ ਦੀ ਮਿੱਟੀ ਦੀ ਦੋ ਤਿੰਨ ਟਰੈਲੀਆਂ ਹੋ ਜਾਂਦੀਆਂ।
ਹਾਂ, ਹੋ ਜਾਂਦੀਆਂ।
ਉਹ ਫਿਰ ਧੋਤੇ ਦੇ ਬਾਅਦ ਉਹਨਾਂ ਨੂੰ ਕੱਢਣੀ ਚੱਕ ਕੇ ਬਾਹਰ ਕੱਢਣੀ ਪੈਂਦੀ ਆ।
ਕੱਲ ਪੰਜ ਛੇ ਟਰੈਕਟਰ ਖੜੇ ਤੇ ਦੁਪਹਿਰ ਜੇ ਨੂੰ ਉਹਦੇ ਕੋਲ।
ਲੰਬਰ ਲੱਗਦਾ ਬਾਈ ਉੱਥੇ, ਕਾਲਾ ਸਵੇਰ ਦਾ ਖੜਾ ਗਿਆ ਹੋਇਆ।
ਨੰਬਰ ਲੱਗਦਾ। ਕਾਲਾ ਸਵੇਰੋਂ ਸਾਜਰੀ ਖੜਾਇਆ ਜਾ ਕੇ।
ਹਾਂ ਲੰਬਰ ਲੱਗਦਾ ਉੱਥੇ।
ਤਾਂ ਉਹਨਾਂ ਨੂੰ ਵੀ ਐਂ ਵੀ ਚਾਰ ਦਿਨ ਟਰੈਕਟਰਾਂ ਦਾ ਆਹੀ ਜ਼ੋਰ ਆ ਬਸ।
ਹੂੰ ਸਭ ਨੇ ਧੋਣੇ, ਸਭ ਦੇ ਵਿਹਲੇ ਹੋ ਗਏ।
ਹਾਂ ਹਾਂ ਹਾਂ।
ਲੈ, ਇਹ ਸਾਲਾ ਸੱਤ ਅੱਠ ਕੁਆਂਟਲ ਦਾ, ਦਸ ਕੁਆਂਟਲ ਦਾ ਹੋ ਗਿਆ ਮਿੱਟੀ ਹੈ।
ਹੂੰ ਹੂੰ ਮੈਂ ਉਦੋਂ ਜਿੱਦਾਂ ਕੈਂਪੀ ਵਾਲੀ ਮੱਕੀ ਗੇਰ ਕੇ ਆਇਆ, ਪੌਦੇ ਨੇ ਟਰਾਲਾ ਟਰੈਕਟਰ ਦੋ ਜੀਆਂ ਧਵਾ ਕੇ ਟਰਾਲਾ ਟਰਾਲਾ ਅੰਦਰ ਲਾਇਆ ਫਿਰ ਟਰੈਕਟਰ।
ਹਾਂ, ਇਹਨਾਂ ਮਾਲ ਨਿਕਲਿਆ ਹੋਣਾ ਫੇਰ ਹੈ।
ਹਾਂ ਹਾਂ, ਇਹ ਤਾਂ ਕੱਪੜਾ ਵੱਜਣਾ, ਕੱਪੜਾ ਵੱਜੇ ਦੇਖਿਆ ਸਾਫ ਹੋ ਜਾਣਾ।
ਫੇਰ
ਉਹ ਵਿਚਾਲੇ ਜੇ ਪਿਆ ਗਾ, ਹਲੇ ਡਲਾ ਆ ਗੇਰ ਕਿੰਨੀ।
ਕਿੱਥੇ? ਇੱਧਰ
ਹਾਂ, ਉਹ ਉਹ ਪਿਆ ਗੇਰ ਵਾਲੇ ਖਾਨੇ 'ਚ। ਚੱਲ ਹੂੰ
ਇੱਧਰ ਗਾਰਾ ਬੜਾ ਹੋਣਾ ਇਹ ਨਿਕਲ ਗਿਆ, ਹੋ ਗਿਆ ਖਾਲੀ, ਥੱਲੇ ਦਿਖਦਾ।
ਹਾਂ, ਨਿਕਲ ਗਿਆ। ਹਾਂ ਹਾਂ,
ਚੱਲ ਦੁਬਾਰਾ ਫੇਰ ਵੱਜਣਾ ਜਾਂ ਨਿਕਲ ਜੂ।
ਆ ਵੀ ਨਰਮ ਹੋ ਜਾਨੂੰ ਐਨ ਜਿਹੜਾ ਹੋਇਆ ਮਾੜਾ ਮੋਟਾ।
ਹੋਰ ਕੱਲੇ ਕੱਲੇ ਖਾਣੇ ਮੈਂ ਦਸ ਦਸ ਕਿੱਲੋ ਮੱਕੀ ਹੋਣੀ।
ਹਾਂ ਹਾਂ, ਹੈਗੀ ਐ। ਤਵੀਆਂ ਮੈਂ ਮਾਰਤਾ,
ਹਾਂ,
ਮੈਂ ਤਵੀਆਂ ਧੋਤੀਆਂ
ਕੰਨੇ ਤੋਂ
ਜੀ, ਤਵੀਆਂ ਧੋ ਹੋ ਗਈਆਂ। ਇਹਦਾ ਜਿਕਣ ਆਹ ਨਾ ਟੀਨਾਂ ਤੇਰੀਆਂ ਵੱਜ ਜਾਣ ਮੂਹਰੇ ਨੂੰ ਆ, ਤਿੰਨ ਚਾਰ ਚੀਜ਼ਾਂ ਉਰੀ ਖੜਦੀਆਂ ਹੋਣੀਆਂ ਲਾ ਲਾ ਕੇ।
ਤਾਂ ਹੀ ਤਾਂ ਵਧਾਉਣ ਲੱਗੇ ਆ, ਤਾਂ ਹੀ ਵਧਾਉਣ ਲੱਗੇ ਆ।
ਹੂੰ
ਟਰੇਲਾ ਵੀ, ਟਰੇਲੇ ਵੀ ਐਕਸ਼ਨ ਬਚੂਗੀ।
ਹਾਂ, ਪਟਰਾਲਾ ਵੀ ਤਾਂ ਹੀ ਅੰਦਰ ਹੁਣ ਹੁਣ ਦੂਆ ਪੂਰਾ ਪੂਰਾ ਖੜਦਾ ਤਾ।
ਹੋ ਹੋਰ ਪੂਰਾ ਹੁੱਕ ਬਰਾਬਰ ਆਉਂਦੀ ਉਹਦੀ, ਇਹ ਹੁੱਕ ਸਾਰੀ ਬਾਹਰ ਆਉਣੀ ਹੈ।
ਹਾਂ ਹਾਂ ਹਾਂ, ਉਹੀ ਜੇ ਪੰਜ ਫੁੱਟ ਬੜਾ ਹੋਊਗਾ ਸ਼ਾਇਦ, ਉਹੀ ਪੰਜ ਫੁੱਟ ਵੱਧ ਜਾਣਾ।
ਹੋਰ
ਇਹ ਤਾਂ ਹੈ। ਲਓ ਜੀ, ਹਾਂ, ਮੋਟਰ ਆ ਜਾਂਦੀ ਆਪਣੀ, ਉਧਰ ਆਪਣਾ ਘਰ ਆ ਗਿਆ। ਜੀਰੀ ਦਾ ਨਿਬੜ ਗਿਆ ਸਭ ਦਾ ਹੀ ਹੁਣ ਤਾਂ।
ਹੂੰ
ਮੈਂ ਜੀਰੀ ਦਾ ਸਭ ਦਾ ਹੀ ਨਿਬੜ ਗਿਆ ਕੰਮ ਹੁਣ ਤਾਂ।
ਹੂੰ ਉਹ ਤਾਂ ਮਾੜੇ ਮੋਟੀ ਹੋ ਗਈ ਮੱਕੀ ਮੁੱਕੀ ਵਾਲੇ ਤੇ ਹੈਗੀ ਆ ਜਾਂ ਬਾਕੀ ਤੇ ਨਿਬੜਿਆ ਵੀ ਮੱਕੀ ਮੁੱਕੀ ਵਾਲੇ ਦੀ ਪਈ ਆ ਜਾਂ ਜਿਹਦੇ ਕੋਲ ਮੱਕੀ ਆ ਜਾਂ ਮੱਕੀ ਮੁੱਕੀ ਵਾਲੇ ਖੇਤ ਰਹਿੰਦੇ ਆ ਜਾਂ ਉਹ ਵੀ ਜਿਹਦੀ ਲੇਟ ਆ ਮੱਕੀ, ਮੱਕੀ ਦਾ ਨਿਬੜਿਆ ਪਈ ਆ ਕੰਮ ਹੁਣ।
ਹਾਂ ਹਾਂ, ਬਸ ਬਸ ਉਹੀ ਹੈ। ਹਾਂ ਹਾਂ, ਹੂੰ ਹੂੰ।